ਹੈਂ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gurmeet Singh ਡੋਗਰ, ਸਵਾਗਤ ਕਰਦਾ ਤੁਹਾਡਾ ਮੇਰੇ ਆਪਣੇ ਚੈਨਲ @DogarVibes ਤੇ। ਦੋਸਤੋ, ਤੁਸੀਂ ਹਾਲਾਤ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ ਵੀ ਆਪਾਂ ਨੇ ਇੱਕ ਹੋਰ ਨਵੀਂ ਜੌਬ ਸ਼ੁਰੂ ਕਰ ਲਈ ਹੈ। ਦੇਖੀਂ, ਮੈਂ ਦੇਖਦਾ। ਆਪਾਂ ਨਵੀਂ ਜੌਬ ਸ਼ੁਰੂ ਕਰ ਲਈ ਹੈ ਇਹਦੇ 'ਚ ਆਪਣਾ ਕੰਸਟਰਕਸ਼ਨ ਦੇ ਵਿੱਚ, ਤੇ ਆਪਾਂ ਅੱਜ ਕੰਸਟਰਕਸ਼ਨ ਦੀਆਂ ਗੱਲਾਂ ਕਰਾਂਗੇ। ਮਿਲਦੇ ਹਾਂ ਸਾਈਟ ਦੇ ਉੱਪਰ।
ਅੰਦਰੋਂ ਨਿਕਲ।
ਹਾਂਜੀ, ਤਾਂ ਯਾਰ ਸਵੇਰ ਦਾ ਟਾਈਮ ਹੋ ਗਿਆ, ਜਿਹੜਾ ਕੰਸਟਰਕਸ਼ਨ ਦਾ ਕੰਮ ਹੈ ਨਾ, ਦੇਖੀਂ ਚੱਲ ਰਿਹਾ।
ਚੱਲਦਾ।
ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਯਾਰ, ਉਹ ਸਵੇਰੇ ਜਲਦੀ ਸ਼ੁਰੂ ਹੁੰਦਾ ਤਾਂ ਘਰੋਂ ਜਲਦੀ ਨਿਕਲਣਾ ਪੈਂਦਾ। ਤੇ ਸਭ ਤੋਂ ਪਹਿਲਾਂ ਇੱਥੇ ਅਸੀਂ ਸਟੋਰ 'ਚ ਆਉਂਦੇ ਹਾਂ, ਸਾਡੇ ਗਲਵਜ਼ ਵਗੈਰਾ, ਜਿਹੜੀ PPE ਹੈ, ਕਿਉਂਕਿ PPE ਬਹੁਤ ਜ਼ਰੂਰੀ ਯਾਰ ਇੱਥੇ। ਤੇ ਆਹ ਪਿੱਛੇ ਜਿਹੜੀਆਂ ਮਸ਼ੀਨਾਂ ਖੜ੍ਹੀ ਆ, ਮਸ਼ੀਨਰੀ, ਇਹ ਮਸ਼ੀਨਰੀ ਅਸੀਂ ਕੰਮ 'ਚ ਲੈਂਦੇ ਹਾਂ। ਇੰਗਲੈਂਡ ਦੇ ਜੇ ਕੰਸਟਰਕਸ਼ਨ ਵਰਕ ਦੀ ਗੱਲ ਕਰੀਏ ਤਾਂ ਕੰਸਟਰਕਸ਼ਨ 'ਚ ਕੋਈ ਜ਼ਿਆਦਾ ਤੰਗੀ ਹੁੰਦੀ ਨਹੀਂ, ਹੁੰਦੀ ਹੈ ਜਿੱਦੇ ਸਲੈਬ ਵਗੈਰਾ ਪੈਂਦੀ ਹੈ, ਪਰ ਜ਼ਿਆਦਾਤਰ ਕੰਮ ਅਸੀਂ ਇਹ ਮਸ਼ੀਨਾਂ ਦੇ ਨਾਲ ਹੀ ਕਰਦੇ ਹਾਂ। ਮਤਲਬ ਕੋਈ ਵੀ ਕੁਛ ਚੱਕਣਾ ਹੈ, ਮੈਨੂਅਲ ਕੰਮ ਇੱਥੇ ਬਹੁਤ ਘੱਟ ਹੈ। ਮੈਨੂਅਲ ਦੇ ਵਿੱਚ ਤੁਸੀਂ ਕੀ ਕਰਨਾ ਹੈ, ਸਾਫ਼ ਸਫਾਈ, ਖੁਰਚਣਾ, ਚਲਾਉਣਾ, ਬਸ ਇਹੋ ਹੀ ਹੈ। ਤੇ ਇਹ ਸਾਡੇ ਭਾਜੀ ਨੇ, ਇਹ ਮਸ਼ੀਨ ਆਪਰੇਟਰ ਨੇ ਇੱਥੇ। ਤੇ ਇਹ ਸਾਡਾ ਛੋਟਾ ਭਾਈ ਮੇਰੇ ਏਰੀਏ ਦਾ, ਪਾਤੜਾਂ ਦਾ ਹੀ ਹੈ। ਤੇ ਆਹ ਭਾਈ ਸਾਡਾ ਗੁਰਮਿੰਦਰ ਸਿੰਘ ਬਰਨਾਲਾ, ਸਿੱਧੂ ਸਾਹਿਬ। ਤੇ ਬਾਕੀ ਐਦਾਂ ਦਾ ਜੀ, ਇਹ ਯੂਨੀਵਰਸਿਟੀ ਸੈਲਫੋਰਡ ਦਾ ਆਪਣਾ ਬਣ ਰਿਹਾ ਇਹ, ਜਿੱਥੇ ਸਟੂਡੈਂਟ ਰਹਿਣਗੇ। ਉਹਨੂੰ ਕੀ ਕਹਿੰਦੇ ਨੇ, ਉਹ ਕੀ ਕਹਿੰਦੇ ਨੇ ਜਿੱਥੇ ਸਟੂਡੈਂਟ ਰਹਿੰਦੇ ਹੁੰਦੇ ਨੇ? ਅਕੋਮੋਡੇਸ਼ਨ ਨਹੀਂ, ਆਪਾਂ ਯਾਰ ਆਪਣੀ ਭਾਸ਼ਾ 'ਚ ਯੂਨੀਵਰਸਿਟੀ ਦਾ ਹੋਸਟਲ। ਤੇ ਆਹ ਸਾਰੀ ਬਿਲਡਿੰਗ ਆਪਾਂ ਨੇ ਢਾਉਣੀ ਹੈ, ਇਹ ਵੀ ਢਾਉਣੀ ਹੈ। ਤੇ ਉਹ ਜਿੱਥੇ ਉਹ ਵੱਡੀ ਕ੍ਰੇਨ ਚੱਲ ਰਹੀ ਹੈ, ਉੱਥੇ ਆਪਾਂ ਜਾਣਾ ਹੈ ਤੇ ਉੱਥੇ ਆਪਣੀ ਸਾਈਟ ਹੈ, ਜਿੱਥੇ ਆਪਾਂ ਗਰਾਊਂਡ ਵਰਕ ਆਲਮੋਸਟ ਖਤਮ ਕਰ ਚੁੱਕੇ ਹਾਂ। ਤੇ ਹੁਣ ਜਿਹੜਾ ਹੈਗਾ ਆਪਾਂ ਸਲੈਬ ਤੇ ਪਹੁੰਚੇ ਹੋਏ ਹਾਂ, ਲੈਂਟਰ ਤੇ। ਤੇ ਨਾਲ ਇੱਥੇ ਆਹ ਜਿਹੜੀਆਂ ਛੋਟੀਆਂ ਮਸ਼ੀਨਾਂ ਨੇ, ਆਪਣੇ ਛੋਟੇ ਭਾਈ ਦੀਆਂ ਨੇ, ਇਹ ਮੁੰਡੇ ਨੇ ਰੈੱਡ ਕਾਰਡ ਬਣਾਇਆ ਹੋਇਆ। ਤੇ ਸਿੱਧੂ ਵੀ ਇੱਥੇ ਆਪਰੇਟਰ ਹੀ ਹੈ। ਤੇ ਬਾਕੀ ਦੇਖਦੇ ਹਾਂ, ਹੁਣ ਚੱਲਦੇ ਹਾਂ ਆਪਾਂ। ਮੈਂ ਨਾਰਮਲ ਲੇਬਰਰ।
ਇਹਦੇ ਨਾਲ ਦੀ ਵੱਡੀ ਬਿੱਟ ਕੋਈ ਨਹੀਂ।
ਤੇ ਆਹ ਸਾਡੇ ਭੁਪਿੰਦਰ ਭਾਜੀ, ਸੀਨੀਅਰ ਦਾ ਮੋਸਟ ਚਿੱਪੀ ਨੇ ਇੱਥੇ, ਜਿਹੜੀ ਸ਼ਟਰਿੰਗ ਆਪਾਂ ਕਰਦੇ ਹਾਂ, ਸ਼ਟਰਿੰਗ ਦੇ ਉੱਪਰ ਹੀ ਸਾਰਾ ਕੰਕਰੀਟ ਖੜਦਾ ਹੈ। ਤੇ ਹੁਣ ਚੱਲਦੇ ਹਾਂ ਜੀ ਸਾਈਟ ਤੇ, ਮੈਂ ਵੀ ਚੱਕ ਲਾਂ ਆਪਣੇ ਦਸਤਾਨੇ ਵਗੈਰਾ, ਗਲਵਜ਼ ਵਗੈਰਾ। ਇਹ ਸਾਡਾ ਸਟੋਰ ਹੈ ਜੀ, ਸਟੋਰ ਦੇ ਵਿੱਚ ਆਲਮੋਸਟ ਸਾਰੀ ਮਸ਼ੀਨਰੀ ਹੈ। ਆਪਾਂ ਨਾਲ ਨਾਲ ਗੱਲਾਂ ਕਰਾਂਗੇ ਯਾਰ, ਨਾਲ ਨਾਲ ਆਪਾਂ ਕੰਮ ਵੀ ਕਰਾਂਗੇ, ਕਿਉਂਕਿ ਇੱਥੇ ਤੁਹਾਨੂੰ ਕੰਮ ਕਰਨਾ ਹੀ ਪੈਣਾ। ਸੌਰੀ ਯਾਰ, ਹਨੇਰਾ ਕਾਫੀ ਹੈ ਇੱਥੇ। ਤਾਂ ਆਪਾਂ ਆਪਣੀ ਮੇਨ ਸਾਈਟ ਤੋਂ ਆ ਗਏ ਹਾਂ ਹੋ ਕੇ, ਉੱਥੇ ਬਰੀਫਿੰਗ ਹੋਈ ਹੈ ਤੇ ਮੈਂ ਤੇ ਅੱਜ ਤਰਲੋਚਨ ਭਾਜੀ ਇਕੱਠੇ ਆ। ਵੈਸੇ ਅਸੀਂ ਪਿਛਲੇ 3 ਦਿਨਾਂ ਤੋਂ ਇਕੱਠੇ ਆ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਨੇ ਜਿਹੜਾ ਇੱਥੇ ਕੰਮ ਹੈ ਉਹ ਮੈਨੂਅਲ ਘੱਟ ਹੈ। ਤੇ ਹੁਣ ਅਸੀਂ ਲੈਣ ਆਏ ਆ ਸੀਮੈਂਟ ਦੇ ਗੱਟੇ। ਆਹ ਜਿਹੜੇ ਆ ਸੀਮੈਂਟ ਦੇ ਗੱਟੇ ਨੇ ਨਾ, ਇਹ 20-20 ਕਿਲੋ ਦੇ ਨੇ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਇਹਨਾਂ ਕੰਟਰੀਆਂ ਦੀ ਇੱਕ ਸਿਫਤ ਹੈ ਵੀ ਤੁਸੀਂ ਕੁਝ ਵੀ ਕੰਮ ਮੈਨੂਅਲ ਨਹੀਂ ਕਰਨਾ, ਮਤਲਬ ਮੈਨੂਅਲ ਕਰਨਾ ਪਰ ਬਹੁਤ ਘੱਟ ਕਰਨਾ। ਹੁਣ ਤੁਸੀਂ ਦੇਖੋ, ਇਹ 20 ਕਿਲੋ ਦਾ ਗੱਟਾ ਇਹ ਤੇ ਲੈ ਕੇ ਜਾਣਾ। ਇਹਨਾਂ ਤੇ ਸਾਡੀਆਂ ਮਰਸੈਡੀਆਂ ਖੜੀਆਂ ਨੇ ਇਹ, ਤੇ ਭਾਜੀ ਵੀ ਹੱਸ ਰਹੇ ਨੇ। ਕਿਉਂ ਭਾਜੀ? ਤੇ ਹਾਂ, ਸਾਡੀਆਂ ਮਰਸੈਡੀਆਂ ਤੇ ਅਸੀਂ ਇਹ ਲੈ ਕੇ ਜਾਵਾਂਗੇ ਤੇ ਨਾਲ ਨਾਲ ਹੋਰ ਜਿਹੜੇ ਬੰਦਿਆਂ ਦੀ ਇੰਟਰੋਡਿਊਸ ਕਰਾਉਣੇ ਰਹਿੰਦੇ ਨੇ, ਉਹਨਾਂ ਨਾਲ ਇੰਟਰੋਡਕਸ਼ਨ ਕਰਾਂਗੇ। ਹਾਂਜੀ।
ਲੱਦਣੇ ਵੀ ਆਪ ਹੀ ਪੈਣੇ ਆ।
ਹਾਂ, ਲੱਦਣੇ ਵੀ ਆਪ ਹੀ ਪੈਣੇ ਨੇ। ਨਹੀਂ, ਅੱਗੇ ਉਹ ਚੱਕ ਕੇ ਲੈ ਜਾਂਦੀ ਹੁੰਦੀ ਆ ਮਸ਼ੀਨ ਉੱਥੇ ਸਾਡੇ ਕੋਲ। ਇਹ 20-20 ਕਿਲੋ ਦੇ ਜਿਹੜੇ ਗੱਟੇ ਨੇ। ਭਾਜੀ, ਆਪਣਾ ਸੀਮੈਂਟ ਖਤਮ ਹੋ ਗਿਆ?
ਹਾਂਜੀ, ਆਹ 5 ਪੈਕ ਰਹਿ ਗਏ।
ਬਲਜੀਤ ਭਾਜੀ ਨੇ, ਇਹ ਥੋੜੇ ਸੀਨੀਅਰ ਮਿਸਤਰੀ ਨੇ। ਇਹ ਆਪਣਾ, ਇਹ ਹੈਗੇ ਨੇ ਉੱਥੋਂ, ਹਾਂ, ਗੰਗਾ ਨਗਰ ਤੋਂ। ਤਾਂ ਚਲੋ ਯਾਰ ਆਪਾਂ, ਉਹ ਚੱਲ ਵੀ ਬ੍ਰੇਕ ਟਾਈਮ ਹੋ ਗਿਆ। ਠੀਕ ਹੈ ਭਾਜੀ।
ਕਰੋ ਬ੍ਰੇਕ ਪਹਿਲਾਂ।
ਓਕੇ। ਹਾਂਜੀ, ਤਾਂ ਅੰਤਾਂ ਦੀ ਮਿਹਨਤ ਕਰਨ ਤੋਂ ਬਾਅਦ ਮੁੰਡੇ ਚੱਲੇ ਨੇ ਇਸ ਟਾਈਮ ਬ੍ਰੇਕ ਕਰਨ। ਆ ਜਰਮਨ। ਤੇ ਉਧਰ ਸਾਡਾ ਛੋਟਾ ਵੀਰ ਪੂਰੇ PPE ਦੇ ਵਿੱਚ ਪੂਰਾ ਨੋਰਮਸ ਨੂੰ ਮੰਨਦਾ ਹੋਇਆ, ਜੋ ਇੱਥੇ ਦੇ ਰੂਲ ਐਂਡ ਰੈਗੂਲੇਸ਼ਨ ਨੇ ਉਹਨਾਂ ਨੂੰ ਮੰਨਦਾ ਹੋਇਆ, ਪੂਰੀ PPE ਪਾ ਕੇ ਕੰਮ ਕਰਦਾ। ਹਰਿਆਣੇ ਦਾ ਛੋਰਾ, ਹਰਿਆਣੇ ਦਾ ਨਹੀਂ ਹੈਗਾ, ਹੈ ਪੰਜਾਬ ਦਾ, ਪਰ ਪੁਆਧੀ ਏਰੀਆ ਪੈਂਦਾ ਤੇ ਥੋੜਾ ਹਰਿਆਣਵੀ ਬੋਲਦਾ। ਕਿਉਂ ਰੇ? ਹਾਂ, ਤੇ ਮੁੰਡਾ ਸਾਡਾ ਸਿੰਗਰ ਹੈ ਤਕੜਾ, ਵਧੀਆ ਗਾਉਂਦਾ, ਸੁਰ ਦੀ ਰੱਖਦਾ ਮਾੜੀ ਮੋਟੀ ਜਿਹੀ ਨੌਲੇਜ, ਜਿੰਨੀ ਕੁ ਮੈਂ ਰੱਖਦਾ, ਤੇ ਮੇਰੇ ਨਾਲੋਂ ਖੈਰ ਜ਼ਿਆਦਾ ਰੱਖਦਾ। ਬਾਕੀ ਸਾਡੇ ਉਧਰ ਇੰਜੀਨੀਅਰ ਸਾਹਿਬ ਚੱਲੇ ਨੇ ਅੱਗੇ ਅੱਗੇ। ਆ ਜਾ, ਆ ਜਾ, ਕਿੱਥੇ ਰਹਿ ਗਿਆ? ਤੇ ਆਪਾਂ ਹੁਣ ਚੱਲੇ ਆਂ ਜੀ ਆਪਣੀ ਕੰਟੀਨ 'ਚ, ਸਾਰੇ ਜਣੇ ਰੋਟੀ ਖਾਣ ਚੱਲੇ ਨੇ ਤੇ ਆਪਾਂ ਚੱਲ ਕੇ ਕੰਟੀਨ 'ਚ ਮਿਲਦੇ ਆਂ ਤੇ ਫਿਰ ਤੁਹਾਨੂੰ ਦੱਸਦੇ ਆਂ ਵੀ ਇੱਥੇ ਕੀ ਕੀ ਫੈਸਿਲਿਟੀਆਂ ਹੁੰਦੀਆਂ ਨੇ ਮਜ਼ਦੂਰਾਂ ਵਾਸਤੇ। ਜਿਵੇਂ ਆਪਣੇ ਤਾਂ ਜਦੋਂ ਆਪਾਂ ਘਰ ਬਣਾਉਂਦੇ ਆ ਜਾਂ ਵੱਡੀਆਂ ਬਿਲਡਿੰਗਾਂ ਬਣਦੀਆਂ ਨੇ, ਤਾਂ ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਵੱਡੇ ਵੱਡੇ ਮਹਾਨਗਰਾਂ 'ਚ ਵੀ ਜਿਹੜੀਆਂ ਇੰਨੀਆਂ ਫੈਸਿਲਿਟੀਆਂ ਹੋਣਗੀਆਂ। ਹਾਂਜੀ, ਤਾਂ ਦੋਸਤੋ, ਆਪਾਂ ਜਿਵੇਂ ਤੁਹਾਨੂੰ ਕਿਹਾ ਸੀ ਤੇ ਇਹ ਆਪਣਾ ਹੈਗਾ ਜੀ ਸਾਈਟ ਦਾ ਟਾਇਲਟ, ਤੇ ਮੁੰਡਾ ਅੱਗੇ ਫਟੇ ਹੋਏ ਕੱਪੜਿਆਂ 'ਚ, ਬਾਠਾਂ ਦਾ ਮੁੰਡਾ, ਬਾਠਾਂ ਦਾ ਛੋਰਾ। ਤੇ ਯਾਰ, ਤੁਸੀਂ ਦੇਖੋ ਸਾਫ ਸਫਾਈ, ਕਲੀਨਿੰਗ ਸਾਈਟ ਦੇ ਉਹਦੀ, ਸਾਰਾ ਇਹ ਹੈਂਡ ਸੈਨੀਟਾਈਜ਼ਰ ਨੇ ਤੇ ਆਹ ਬਲੋਅਰ ਵੀ ਨੇ ਯਾਰ ਇੱਥੇ, ਆਹ ਦੇਖੋ ਹੱਥ ਸਾਫ਼ ਕਰਨ ਨੂੰ ਸਾਰੀਆਂ ਚੀਜ਼ਾਂ। ਤੇ ਟਾਇਲਟਾਂ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਆਪਣੇ ਚੇਂਜਿੰਗ ਰੂਮ 'ਚ ਤੇ ਮੁੰਡਾ ਅੱਗੇ ਅੱਗੇ ਗਾਈਡ ਕਰਦਾ ਹੋਇਆ ਨੌਜਵਾਨ ਗੱਭਰੂ ਹੈ ਬਲੌਗਰਾਂ ਨੂੰ। ਤੇ ਇਹਨੂੰ ਆ ਉੱਪਰ ਆਫਿਸ ਨੇ ਸਾਡੇ, ਜਿੱਥੇ ਸਾਡਾ ਉਹ ਬੈਠਦਾ ਹੈਗਾ ਆਪਣਾ ਜਿਹੜਾ ਹੈਗਾ ਸਟਾਫ, ਦੂਜਾ ਮੈਨੇਜਮੈਂਟ ਸਟਾਫ। ਤੇ ਇਹ ਆ ਗਿਆ ਜੀ ਆਪਣਾ ਚੇਂਜਿੰਗ ਰੂਮ ਤੇ ਇਹਦੇ 'ਚ ਵੀ ਬਲੋਅਰ, ਗਰਮੀ ਦਾ ਪੂਰਾ ਪੂਰਾ ਇੰਤਜ਼ਾਮ। ਇਸ ਤੋਂ ਬਾਅਦ ਆਪਾਂ ਮਾਰਨੀ ਐਂਟਰੀ ਸਿੱਧੀ। ਨੌਜਵਾਨਾਂ ਦੇ ਖਾਣੇ ਦੇ ਪਟਾਰੇ ਖੁੱਲ੍ਹਦੇ ਹੋਏ, ਕਿਤੇ ਲੱਸੀਆਂ, ਕਿਤੇ ਖੀਰੇ, ਕਿਤੇ ਮਟਰ ਪਨੀਰ, ਕਿਤੇ ਚੌਲ। ਤੇ ਉੱਧਰ ਸਾਡੇ ਰਾਜਸਥਾਨ ਵਾਲੇ ਭਾਈ ਸਾਹਿਬ ਵੀ ਬੈਠੇ ਨੇ ਤੇ ਛਕ ਰਹੇ ਨੇ ਸੇਵੀਆਂ, ਉਹ ਵੀ ਮਿਰਚਾਂ ਵਾਲੀਆਂ। ਬਾਕੀ ਯਾਰ ਜਿਵੇਂ ਤੁਸੀਂ ਦੇਖੋਗੇ ਵੀ ਆ ਸਾਰਾ ਇਹਦੇ 'ਚ ਪ੍ਰਬੰਧ ਹੈ, ਮਤਲਬ ਪਾਣੀ ਦਾ, ਠੰਡੇ ਪਾਣੀ ਦਾ ਡਿਸਪੈਂਸਰ ਹੈ ਤੇ ਨਾਲ ਨਾਲ ਫਰਿੱਜ ਦਾ ਤੇ ਓਵਨ ਕਾਫੀ ਨੇ ਇੱਥੇ। ਇਹ ਇਸੇ ਕਰਕੇ ਹੀ ਹੈ ਤਾਂ ਕਿ ਜਿਹੜੇ ਸਾਡੇ ਨੌਜਵਾਨ ਵੀਰ ਨੇ ਉਹ ਖਾਣਾ ਗਰਮ ਕਰ ਸਕਣ, ਆਪਣਾ ਠੰਡਾ ਰੱਖ ਸਕਣ। ਤੇ ਲੱਸੀਆਂ ਦੇ ਗਲਾਸ ਤੇ ਇੱਥੇ ਛੋਟਾ ਵੀਰ ਆਪਣੇ ਫੋਨ ਦੇ ਉੱਪਰ ਟਿਕਟੌਕ ਵੀਡੀਓਜ਼ ਦੇਖਦਾ ਹੋਇਆ। ਤਾਂ ਮਿਲਦੇ ਹਾਂ ਜੀ ਦੁਬਾਰਾ ਸਾਈਟ ਤੇ। ਹਾਂਜੀ, ਤਾਂ ਕੇਰਾਂ ਕਰੋ ਪਛਾਣ। ਹੁਣ ਘਰ ਜਾਣ ਦਾ ਟਾਈਮ 1 ਵੱਜ ਗਿਆ ਇਸ ਟਾਈਮ ਤੇ ਆਪਾਂ ਸਾਰੇ, ਸੈਟਰਡੇ ਦਾ ਦਿਨ ਹੈ ਤੇ ਸੈਟਰਡੇ ਨੂੰ ਆਪਣਾ ਜਿਹੜਾ ਹੁੰਦਾ ਵੀ ਹਾਫ ਲੱਗਦਾ ਹੁੰਦਾ। ਤੇ ਹੁਣ ਆਪਾਂ ਚੱਲੇ ਆਂ ਘਰ ਨੂੰ, ਸਾਈਟ ਹੋਣ ਵਾਲੀ ਆ ਬੰਦ। ਤੇ ਆਹ ਉਹ ਪਿੱਛੇ ਆਉਂਦਾ ਜੱਸਾ ਵੀਰ ਸਾਡਾ, ਗੈਂਗਰ ਸਾਹਿਬ ਇੱਥੋਂ ਦੇ। ਤੇ ਇਹ ਗੈਂਗਰ ਕੀ ਹੁੰਦਾ, ਮਤਲਬ ਯਾਰ ਇੱਕ ਬੰਦੇ ਦੇ ਕੋਲ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਹੈ ਨਾ, ਕਿਹਨੂੰ ਕੀ ਕੰਮ ਦੱਸਣਾ ਇਹ ਹੈ। ਤੇ ਬਾਕੀ ਇਹ ਸਾਡਾ ਕੇ ਹੈ, ਕੇ, ਯਾ ਕੇ, ਯਾ ਕੇ from Manchester. Yeah, okay. ਤਾਂ ਇਹ ਕੇ ਹੈ, ਇਹ ਕ੍ਰੇਨ ਆਪਰੇਟਰ ਹੈ ਭਰਾ ਇੱਥੇ। ਤੇ ਬਾਕੀ ਆਪਾਂ ਹੁਣ ਮਿਲਦੇ ਆ ਘਰੇ ਜਾ ਕੇ। ਉਹ ਤੁਰੇ ਆਉਂਦੇ ਨੇ ਭਾਜੀ ਹੋਰੀ ਤੇ ਆਪਾਂ ਹੁਣ ਮਿਲਦੇ ਆ ਰਸਤੇ 'ਚ। ਆਪਾਂ ਬੈਠਣਾ ਅੱਗੇ ਅਗਲੀ ਸੀਟ ਤੇ, ਤੁਹਾਨੂੰ ਥੋੜਾ ਮੈਨਚੈਸਟਰ ਦਾ ਨਜ਼ਾਰਾ ਦਿਖਾਵਾਂਗੇ, ਫਿਰ ਆਪਾਂ ਕਰਾਂਗੇ ਬਲੌਗ ਬੰਦ। ਤਾਂ ਜੀ ਮਿਲਦੇ ਆ ਆਪਾਂ ਨੈਕਸਟ ਕਿਸੇ ਬਲੌਗ 'ਚ, ਸੌਰੀ, ਰੋਡਵੇ, ਮੋਟਰਵੇ ਤੇ ਮਿਲਦੇ ਆ ਆਪਾਂ।